ਹੈਲੋ ਗਾਇਸ, ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ Reet Rehal, ਮੇਰਾ ਚੈਨਲ ਮੇਰੇ ਪਿੰਡ ਮੇਰੇ ਖੇਤ ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚਲੋ ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂ ਕਰਦੇ ਹਾਂ। ਤੇ ਇੱਧਰ ਦਾਦੀ ਮਾਂ ਲਗਾ ਰਹੇ ਨੇ ਮੂੰਗਫਲੀ। ਤੇ ਗਾਈਜ਼ ਇੱਧਰ ਐਸ਼ਵੀਰ ਵੀ ਮੂੰਗਫਲੀ ਲਗਾ ਰਿਹਾ ਏ। ਤੇ ਗਾਈਜ਼ ਇੱਥੇ ਵੀ ਪਹਿਲਾਂ ਮੂੰਗਫਲੀ ਲਗਾਈ ਹੈ ਸਾਰੇ ਏਰੀਏ 'ਚ।
ਇਹ ਵਾਲੀ ਕਿਆਰੀ ਥੋੜੀ ਜਿਹੀ ਬਚ ਗਈ ਸੀ, ਇੱਥੇ ਲਗਾਤੀਆਂ ਚਾਰ ਲਾਈਨਾਂ, ਇੱਕ ਉੱਧਰ ਵਾਲੀ।
ਇੱਕ ਇੱਧਰ ਲਗਵਾਤੀ।
ਤੇ ਕਾਲੀ ਕਿਆਰੀ 'ਚ ਲਗਾਈਆਂ ਨੇ।
ਉੱਤੇ ਆ ਗਈਆਂ ਪਾਣੀ ਨਾਲ।
ਆ ਉੱਪਰ ਆ ਗਈਆਂ ਕੁਝ ਕੁਝ ਕੁ ਕੁਝ ਕੁਝ ਕੁ ਦਾਣੇ ਮੂੰਗਫਲੀ ਦੇ ਉੱਪਰ ਆ ਗਏ। ਤੇ ਗਾਈਜ਼ ਹੁਣ ਇੱਧਰ ਮੈਂ ਵੀ ਮੂੰਗਫਲੀ ਲਗਾ ਰਹੀ ਹਾਂ।
ਤੈਨੂੰ ਤਾਂ ਪੁੱਤ
ਖਾ ਲਈ।
ਸੋਲੀ ਤੇ ਇੱਕ ਮਿੰਟ ਲੁਕੀ ਮੈਨੂੰ।
ਤੇ ਗਾਈਜ਼ ਹੁਣ ਇੱਧਰ ਦਾਦੀ ਮਾਂ ਤੋੜ ਰਹੇ ਨੇ ਨਾਸ਼ਪਾਤੀਆਂ।
ਪੱਕੀਆਂ ਪੱਕੀਆਂ ਦੇਖਦੀਆਂ ਤੋੜਦੀਆਂ ਆਪਾਂ।
ਬਤੂਲੀ ਟੋਪੂ।
ਹੁਣ ਤਾਂ ਮੇਰੇ ਹਿਸਾਬ ਨਾਲ ਸਾਰੀਆਂ ਹੀ ਪੱਕ ਗਈਆਂ, ਬਸ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਵਿੱਚੋਂ।
ਪੱਕਣ ਵਾਲੀਆਂ ਹੀ ਨੇ।
ਬਤੂਲੂ, ਦੁੱਧੂ ਪੀ ਲਓ। ਇਹਨੂੰ ਮੈਂ ਸੰਭਾਲਣ ਲੱਗ ਪਈ ਇੱਕ ਤੁਹਾਡੇ ਮੰਮਾ ਨੂੰ। ਇਹ ਕੁਛ ਜ਼ਿਆਦਾ ਹੀ ਸਿਰ ਤੇ ਚੜ ਗਿਆ ਪਿੱਛੇ। ਤੇ ਪੀ ਲੈ ਕਾਕੂ। ਇਹ ਹੁਣ ਨਾ ਦੁੱਧ ਨਹੀਂ ਪੀਂਦੀ।
ਕੁਛ ਕੁ ਨਾ ਤੇ ਗਾਈਜ਼ ਕੁਛ ਕੁ ਨਾਸ਼ਪਾਤੀਆਂ ਹੇਠਾਂ ਝੜੀ ਜਾਂਦੀਆਂ ਨੇ, ਤੋਤੇ ਟੁੱਕ ਟੁੱਕ ਸਿੱਟੀ ਜਾਂਦੇ ਨੇ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੇ YouTube ਚੈਨਲ ਤੇ ਸਵਾਗਤ ਹੈ ਤੁਹਾਡਾ।
ਅੱਜ ਦਿਖਾਉਂਦੇ ਤੁਹਾਨੂੰ ਮੂੰਗਫਲੀ ਜਿਹੜੀ ਉਸ ਦਿਨ ਇਹਦੀ ਦਾਦੀ ਮਾਂ ਨੇ ਲਾਈ ਸੀ, ਇਹ ਹਰੀ ਹੋ ਗਈ, ਇਹ ਪੀਲੇ ਫੁੱਲ ਵਾਲੇ ਕੱਢ ਲਈ।
ਚੈਨਲ ਤੇ ਪਹਿਲੀ ਵਾਰ ਆਉਂਦਾ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੀ ਉਸ ਦਿਨ ਸਬਰੀ ਦੀ ਦਾਦੀ ਮਾਂ ਤੇ ਐਸ਼ਵੀਰ ਨੇ ਲਾਈ ਸੀ ਮੂੰਗਫਲੀ, ਆਪਾਂ ਤੁਹਾਨੂੰ ਉਹ ਵਿਖਾਉਂਦੇ ਆ।
ਮੈਂ ਤਾਂ ਪਹਿਲੀ ਵਾਰ ਦੇਖੀ ਜੀ ਮੂੰਗਫਲੀ ਲਾਈ ਹੋਈ, ਨਹੀਂ ਆਪਾਂ ਤਾਂ ਪਹਿਲੀ ਵਾਰ ਲਾਈ ਹੈ ਸਬਜ਼ੀ ਤੋਂ ਮੈਂ ਪਹਿਲੀ ਵਾਰ ਦੇਖੀ ਮੂੰਗਫਲੀ।
ਉਹ ਹੈ ਜਿਹੜੀ ਬਹੁਤ ਸੋਹਣੀ ਹਰੀ ਹੋ ਗਈ ਹੈ ਤੇ ਫੁੱਲ ਲੱਗੇ ਪਏ ਨੇ ਪੀਲੇ ਪੀਲੇ।
ਇਹ ਸਾਰੀ ਹਰੀ ਹੋ ਗਈ। ਆਹ ਐਸ਼ਵੀਰ ਨੇ ਸਿੱਟੀ ਸੀ ਮੱਕੀ ਦੇ ਬੀਜ, ਕਹਿੰਦਾ ਮੇਰੀ ਮੱਕੀ ਹੁਣ ਪੱਟੇ ਦਾਣੇ ਨਹੀਂ ਆਈ, ਮੱਕੀ ਸਿੱਟ ਦੇ ਦਾਣੇ ਤੇ ਹਰੀ ਹੋ ਗਈ।
ਅਸੀਂ ਤਾਂ ਗਾਇਜ਼ ਪਹਿਲੀ ਵਾਰ ਦੇਖੀ ਹੈ ਮੂੰਗਫਲੀ ਲਾਈ ਵੀ, ਹੁਣ ਤਾਂ ਪਹਿਲੀ ਵਾਰ ਹੈ ਮੇਰੇ ਹੁੰਦੇ ਤਾਂ ਮੈਂ ਕਦੇ ਨਹੀਂ ਦੇਖੀ ਸੀ।
ਮੂੰਗਫਲੀ ਬਹੁਤ ਸੋਹਣੀ ਹੋ ਗਈ, ਲੜਾਈ ਹੋਈ ਸਾਰੀ ਕੱਖ ਨਹੀਂ ਸੀ ਇਹਦੇ ਵਿੱਚ ਪੱਟ ਕੇ।
ਚਲੋ ਹੁਣ ਦੇਖਦੇ ਹਾਂ ਕਿੰਨੀ ਕੁ ਮੂੰਗਫਲੀ ਲੱਗਦੀ ਹੈ ਕਿ ਨਹੀਂ ਲੱਗਦੀ।
ਹੁਣ ਦੇਖਦੇ ਹਾਂ ਜੀ ਮੂੰਗਫਲੀ ਅੱਗੇ ਹੀ ਦਿਖਾਵਾਂਗੇ ਕਿੰਨੀ ਕੁ ਲੱਗਦੀ ਹੈ, ਕਿੰਨੀ ਕੁ ਨਹੀਂ ਲੱਗਦੀ ਆਪਣੇ।
ਇੱਧਰ ਐਸ਼ਵੀਰ ਨੇ ਮੱਕੀ ਲਾਈ ਹੋਈ ਸੀ ਥੋੜ੍ਹੀ ਜਿਹੀ, ਉਹ ਹਰੀ ਹੋ ਗਈ।
ਤੇ ਉੱਧਰ ਲਾ ਕੇ ਦੋ ਕੁ ਮਿਰਚਾਂ ਉੱਧਰ ਲਾ ਕੇ ਦੂਜੇ ਦਾ ਮਿਰਚਾਂ ਮੁਰਚਾਂ ਸਾਰੇ ਸੁੱਕ ਗਈਆਂ, ਸ਼ਿਮਲਾ ਮਿਰਚਾਂ ਸੀਗੀਆਂ ਇਹ ਸਾਰੀਆਂ ਭਿੰਡੀਆਂ।
ਤੇ ਅਸੀਂ ਤਾਂ ਕਿਹਾ ਸੀ ਪੱਟ ਦਿੰਦੇ, ਐਸ਼ਵੀਰ ਕਹਿੰਦਾ ਨਹੀਂ ਪੱਟਣੀ।
ਇਹ ਮੌਸਮ ਗਰਮੀ ਜ਼ਿਆਦਾ ਹੋਣ ਕਰਕੇ ਨਾ, ਖਰਾਬ ਹੋਣ ਕਰਕੇ ਸਾਰਾ
ਜਿਹੜੀਆਂ ਆਪਣੀਆਂ ਮਿਰਚਾਂ ਨੇ ਸਾਰੀਆਂ ਸੁੱਕ ਚੁੱਕੀਆਂ, ਸ਼ਿਮਲਾ ਮਿਰਚ ਅਤੇ ਹਰੀਆਂ ਮਿਰਚਾਂ ਸਾਰੀਆਂ ਸੁੱਕ ਗਏ ਇਸ ਵਾਰ।
ਕੱਲੀਆਂ ਰਹਿ ਗਈਆਂ ਕੋਈ।
ਨਾ ਕੋਈ ਭਿੰਡੀ ਲੱਗਿਆ, ਭਿੰਡੀਆਂ ਵੀ ਸੁੱਕ ਗਈਆਂ। ਪਹਿਲਾਂ ਇੰਨੇ ਸੋਹਣੇ ਬੂਟੇ ਸੀਗੇ, ਫਿਰ ਸਾਰੇ ਸੁੱਕ ਗਏ। ਪਤਾ ਨਹੀਂ ਕੀ ਧੁੱਪ ਜ਼ਿਆਦਾ ਹੈ, ਗਰਮੀ ਜ਼ਿਆਦਾ ਤਾਂ ਸਾਰੇ ਸਬਜ਼ੀਆਂ ਸੁੱਕੀਆਂ ਜਾ ਰਹੀਆਂ ਨੇ।
ਆਹ ਦੇਖੀ ਕਿੰਨੇ ਸੋਹਣੇ ਫੁੱਲ ਲੱਗ ਰਹੇ ਨੇ। ਫੁੱਲਾਂ ਦੀ ਦਿੱਕਤ ਬਹੁਤ ਹੈ, ਝੜਦੇ ਇੰਨੇ ਨੇ ਨਾ, ਇੰਨੇ ਝੜਦੇ ਆ, ਸਾਰੇ ਨੀਚੇ ਡਿੱਗ ਜਾਂਦੇ ਨੇ।
ਹੋਰ ਜੀ, ਅੱਗੇ ਆਪਾਂ ਦਿਖਾਉਂਦੇ ਹਾਂ।
ਨੀਚੇ ਦੇਖ ਲੈ ਕਿਵੇਂ ਪਿੰਕ ਪਿੰਕ ਹੋ। ਲਓ ਜੀ, ਹੁਣ ਆਪਾਂ ਤੋੜਦੇ ਹਾਂ ਫਲੀਆਂ। ਗਰਮੀ ਹੈ ਜਿਹੜੀ, ਬਸ ਕੁਛ ਕਰਨੇ ਨਹੀਂ ਦਿੰਦਾ। ਰਾਤ ਨੂੰ ਟੌਮੀ ਨੇ ਪਿੰਜਰਾ ਖੁੱਲਾ ਰਹਿ ਗਿਆ, ਬੰਦ ਨਾ ਕਰੀ, ਖੁੱਲ ਕੇ ਆਪਾਂ ਟੋਏ ਪੱਟਦੇ ਨੇ ਸਬਜ਼ੀ ਦੇ ਵਿੱਚ।
ਖੁੱਲੀ ਰਹਿ ਗਈ ਹੈ ਨਾ।
ਖੁੱਲੀ ਰਹਿ ਗਈ, ਉਹਨੇ ਪੈਰਾਂ ਨਾਲ ਪਿੰਜਰਾ ਖੋਲ ਲਿਆ। ਲਓ ਜੀ, ਆਪਾਂ ਤੋੜ ਲਈਏ ਹੁਣ ਫਲੀਆਂ। ਐਸ ਵੀਰ, ਗੈਸ ਬੰਦ ਕਰਕੇ ਆਈ ਪੁੱਤ। ਮੇਰੀ ਉਧਰ ਰੱਖੀ ਹੋਈ ਸੀ ਸਬਜ਼ੀ, ਗੈਸ ਬੰਦ ਕਰਾ। ਬੱਦਲਬਾਈ ਜੀ ਹੋਈ ਪਈ ਤਾਂ ਕਰਕੇ ਟੁੱਟ ਜੂ, ਨਹੀਂ ਤਾਂ ਬਹੁਤ ਗਰਮੀ ਸੀ, ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ ਗਰਮੀ 'ਚ। ਖਾਣਾ ਸੌਖਾ ਹੈ, ਕਰਨਾ ਵੀ ਔਖਾ। ਸਬਜ਼ੀਆਂ ਖਾਣੀਆਂ ਸੌਖੀਆਂ ਨੇ, ਆਹ ਨਹੀਂ ਖਾਣੀ ਬੱਚਿਆਂ ਨੇ ਤਾਂ ਆਹ ਨਹੀਂ ਖਾਣੀ, ਬੜਾ ਔਖਾ ਹੋ ਜਾਂਦਾ। ਸਾਨੂੰ ਤਾਂ ਸਬਜ਼ੀ ਵੀ ਦੇਖ ਕੇ ਬਣਾਉਣੀ ਪੈਂਦੀ ਹੈ ਜੀ। ਇੱਕ ਦਿਨ ਪਹਿਲਾਂ ਤਰੀ ਵਾਲੀ ਤਾਂ ਦੂਜੇ ਦਿਨ ਸੁੱਕੀ ਬਣਾਉਣੀ ਪੈਂਦੀ ਹੈ, ਕਿਉਂਕਿ ਬੱਚੇ ਨੇ ਜਿਹੜੇ ਤਰੀ ਵਾਲੀ ਉਹ ਖਾਂਦੇ ਨੇ। ਹੁਣ ਫਲੀਆਂ ਬਣਾਵਾਂਗੇ, ਇਹਨਾਂ ਨੂੰ ਤੋਰੀਆਂ ਦੀ ਰੱਖਣੀ ਪਊ, ਇਹਨਾਂ ਨੇ ਖਾਣੀਆਂ ਨੇ। ਜੇ ਖਾਣਗੇ ਤਾਂ ਵਿੱਚੋਂ ਆਲੂ ਆਲੂ ਚੁੱਕ ਕੇ ਖਾਣਗੇ। ਇਹੋ ਜਿਹੇ ਬੱਚੇ ਹੁੰਦੇ ਨੇ ਘਰ 'ਚ ਜਿਹੇ ਸਾਡੇ। ਅੱਜ ਇਹਨਾਂ ਦੀ ਲੱਗੇ ਜੀ ਅਖਬਾਰ 'ਚ ਫੋਟੋ, ਇਹ ਗਏ ਤੇ ਖੇਡਾਂ ਤੇ ਚੈਸ ਜਿੱਤ ਗਏ ਤੇ ਬੱਚੇ ਆਪਣੇ ਕੁੜੀਆਂ। ਅੱਜ ਇਹਨਾਂ ਦੀ ਅਖਬਾਰ ਨਿਊਜ਼ਪੇਪਰ 'ਚ ਲੱਗੀ ਹੋਈ ਹੈ ਖਬਰ। ਸੰਘੋਲ ਹੈ ਨਾ, ਉੱਚਾ ਪਿੰਡ ਸੰਘੋਲ ਗਏ ਸੀ।
ਹਾਂਜੀ।
ਪਹਿਲਾਂ ਵੀ ਲੱਗੀ ਹੋਈ ਹੈ ਤੇਰੀ ਤਾਂ ਦੋ ਤਿੰਨ ਵਾਰ।
ਹਾਂਜੀ।
ਬੱਚਿਆਂ ਨੂੰ ਕਿੰਨਾ ਚਾਅ ਹੁੰਦਾ ਸਾਡੀ ਅਖਬਾਰ 'ਚ ਫੋਟੋ ਲੱਗੀ।
ਇੱਕ ਵਾਰ ਪਹਿਲਾਂ ਵੀ ਸਕੂਲ ਵਾਲਿਆਂ ਨਾਲ ਲੱਗੀ ਹੋਈ ਸੀ।
ਦੋ ਤਿੰਨ ਵਾਰ ਲੱਗੀ ਹੋਈ ਹੈ ਪੁੱਤਰ, ਪਈਆਂ ਨੇ ਮੇਰੇ ਫੋਨ 'ਚ ਫੋਟੋ, ਕਿਉਂਕਿ ਕੋਈ ਨਾ ਕੋਈ ਕੰਪੀਟੀਸ਼ਨ ਜਦੋਂ ਹੁੰਦਾ ਉਦੋਂ ਲਵਾਉਂਦੇ ਹੀ ਨੇ ਇਹ ਖੇਡਾਂ ਤੇ ਗਿੱਧਾ ਗੁੱਧੇ ਦਾ। ਉਧਰੋਂ ਤੋੜਦੇ ਹਾਂ, ਇੰਨੀਆਂ ਕੁ ਹੋਈਆਂ ਨੇ। ਚੀਕੂ ਨੇ ਪੰਜ ਸੱਤ ਕ ਲੱਗੇ ਹੋਏ, ਮੈਂ ਤੋੜਨਾ ਵੀ ਕੀ ਪਤਾ ਪੱਕੇ ਜਾਣ।
ਹਾਂਜੀ। ਤੋੜ ਲਓ।
ਇੱਥੋਂ ਤਾਂ ਰਾਤ ਨੂੰ ਹਾਏ ਹਾਏ ਸਿੱਟੀ ਜਾਂਦੇ ਨੇ ਜਾਨਵਰ ਜੇ ਤੋੜ ਤੋੜ ਕੇ। ਐਤਕੀ ਇਹ ਬੜੇ ਲੇਟ ਨੇ ਚੀਕੂ ਜੇ ਹੈ ਵੀ ਉੱਪਰ ਉੱਪਰ ਲੱਗੇ ਹੋਏ ਪੰਜ ਸੱਤ। ਹਾਏ ਹਵਾ ਚੱਲ ਪਈ, ਚੱਲ ਪੈਣ ਲੱਗ ਪਈ ਰੱਬਾ।
ਸਿਰਫ ਆ ਉਰੇ ਉਰੇ ਹਵਾ ਚੱਲ ਰਹੀ, ਉੱਧਰ ਨਹੀਂ ਚੱਲਦੀ।
ਹਾਂ, ਇਹ ਹਵਾ ਦਾ ਹੁੰਦਾ ਨਾ ਰੁੱਖ ਜਾਂ ਕਿੱਧਰ ਨੂੰ ਹੈ ਕਿੱਧਰ ਨੂੰ ਨਹੀਂ। ਆ ਰਾਤ ਨੂੰ ਉੱਲੂ ਤੋੜ ਤੋੜ ਸੁੱਟੀ ਜਾਂਦੇ ਨੇ।
ਉੱਲੂ।
ਹਾਂ, ਰਾਤ ਕੋ ਉੱਲੂ ਆਤੇ ਹੈ। ਆ ਉਰੇ ਐਸ਼ਵੀਰ ਨੇ ਮੱਕੀ ਸੁੱਟ ਜਾਣੇ ਆ, ਵੱਢ ਕੇ ਨਾ ਅੱਧੇ ਅੱਧੇ ਕਰਕੇ ਸੁੱਟੇ ਫਿਰ। ਮੈਨੂੰ ਨਹੀਂ ਲੱਗਦਾ ਹੁਣੇ ਪੱਕਣਗੇ, ਖਾਣ ਨੂੰ ਹੋਣਗੇ। ਦੇਖੀ ਮੂੰਗਫਲੀ ਐ ਲੱਗਦਾ ਜਿਵੇਂ ਮੇਥੇ ਬੀਜੇ ਪਏ ਹੁੰਦੇ ਨੇ
ਹਾਂਜੀ, ਬਿਲਕੁਲ ਮੇਥੀ ਲੱਗਦੇ ਨੇ।
ਹਨਾ। ਹੋਰ ਐ ਲੱਗਦਾ ਜਿਵੇਂ ਮੇਥੇ ਇੰਨੇ ਸੋਹਣੇ ਹਰੇ ਹੋਏ ਪਏ ਹੁੰਦੇ ਨੇ। ਲਓ ਜੀ, ਫਲੀਆਂ ਆਪਾਂ ਲਈਆਂ ਤੋੜ। ਅੱਜ ਤਾਂ ਮਿਰਚਾਂ ਦਾ ਵੀ ਬੁਰਾ ਹਾਲ ਹੈ ਨਾ ਲੱਗਦੀ। ਦੇਖਿਓ ਫੁੱਲ ਇੱਥੇ ਹੋ ਗਿਆ ਜਾਮਨੀ ਜਿਹੜਾ ਮੈਂ ਲਾਏ ਤੇ ਬਾਹਰ ਗਲੀ ਜੀ ਚ।
ਹਾਂਜੀ।
ਜੀ ਆਪਾਂ ਨੇ ਚੀਕੂ ਲਏ ਤੋੜ।
ਤਾਂ ਮੈਂ ਕੱਢ ਕੇ ਬਾਹਰ ਲਾ ਦਾਂਗੇ।
ਮੇਰੀ ਆਵਾਜ਼ ਹੈ ਜਿਹੜੀ ਬਹੁਤ ਜ਼ਿਆਦਾ ਬਦਲੀ ਪਈ ਹੈ, ਕਿਉਂਕਿ ਜ਼ੁਕਾਮ ਬੁਖਾਰ ਹਜੇ ਠੀਕ ਨਹੀਂ ਹੋਇਆ।
ਹਾਂ, ਆਰਾਮ ਆ ਰਿਹਾ ਉਰੇ ਤਾਂ ਬਹਿ ਕੇ ਹਵਾ 'ਚ।
ਤੇ ਅੱਗੇ ਤੁਹਾਨੂੰ ਦਿਖਾਉਂਦੇ ਆਪਾਂ ਨੇ ਆਪਣੇ ਜਿਹੜੇ ਐਤਕੀ ਅੰਬ ਲੱਗੇ ਨੇ ਤੇ ਅਨਾਰ।
ਐਸ਼ਵੀਰ ਕਹਿੰਦਾ ਕੱਲ ਸਕੂਲ ਨਹੀਂ ਜਾਣਾ।
ਜਾਂਦੀ ਨਹੀਂ, ਉਹਨੇ ਮੈਡਮ ਨੇ ਆਉਣਾ ਵੀ।
ਆ ਦੋ ਕੁ ਚੀਕੂ ਮੈਨੂੰ ਹੋਰ ਦਿਖ ਗਏ ਤੇ ਮੈਂ ਇਹ ਵੀ ਤੋੜ ਰਹੀ ਹਾਂ।
ਆਹ ਬੜਾ ਅਨੋਖਾ ਤਰੀਕਾ ਦਿੱਤੀ।
ਓਏ ਹਾਏ, ਆ ਜਾ
ਤੋੜ ਲਿਆ।
ਅੱਛਾ, ਹਾਂ, ਉਹ ਉੱਚਾ ਜ਼ਿਆਦਾ ਸੀਗਾ, ਮੇਰਾ ਹੱਥ ਨਹੀਂ ਪਹੁੰਚ ਰਿਹਾ ਸੀ, ਇਸ ਲਈ ਮੈਨੂੰ ਜੰਪ ਮਾਰ ਕੇ ਤੋੜਨਾ ਪਿਆ।
ਪਿੱਛੇ ਜੰਪ ਕਰਾਇਆ। ਹੋਰ।
ਗਰਮੀ ਨੇ ਤਾਂ ਬੁਰਾ ਹਾਲ ਕੀਤਾ ਪਿਆ, ਚਿਹਰਾ ਵੀ ਐਂ ਲੱਗਦਾ ਦੇਖਣ ਨੂੰ ਜਿਵੇਂ ਰੋ ਕੇ ਹਟਿਆ ਹੁੰਦਾ। ਲਓ ਜੀ, ਜਿਹੜੇ ਅੰਬ ਨੇ ਉਹ ਆਪਣੇ ਪੰਜ ਸੱਤ ਕੁ ਅੰਬ ਰਹਿ ਗਏ, ਪੰਦਰਾਂ ਵੀਹ ਕੁ ਅੰਬ ਲੱਗੇ ਸੀ ਇਸ ਵਾਰ, ਬਹੁਤ ਸੋਹਣੇ ਅੰਬ ਲੱਗੇ ਹੋਏ ਨੇ।
ਇਹ ਬਹੁਤ ਮਿੱਠੇ, ਚਾਰ ਪੰਜ ਲੱਗੇ ਤਾਂ ਥੋੜੀ ਵੀਹ ਪੱਚੀ ਕੰਮ ਲੱਗੇ ਸੀ ਇਸ ਵਾਰ, ਤਿੰਨ ਤੋੜੇ ਕੇ ਤਿੰਨ ਤਾਂ
ਪਰ ਇਹ ਦਰਖਤ ਹੈ ਜਿਹੜਾ, ਇਹਨੂੰ ਸਿਉਂਕ ਜਿਹੀ ਲੱਗੀ ਪਈ ਨੀਚੋਂ ਤੇ ਕੀੜੀਆਂ ਜਿਹੀਆਂ ਬਹੁਤ ਜ਼ਿਆਦਾ ਰਹਿੰਦੀਆਂ ਨੇ, ਤੇ ਪਤਾ ਨਹੀਂ ਕੀ ਚੱਕਰ।
ਸਾਈਜ਼ ਵੱਡਾ ਇਹਨਾਂ ਦਾ। ਉਹ ਨੀਚੋਂ ਜੜ ਨੂੰ ਸਿਉਂਕ ਲੱਗੀ ਪਈ ਹੈ ਬੂਟੇ ਨੂੰ, ਕੀੜੀਆਂ ਵੀ ਸਿਉਂਕ ਦਵਾਈ ਵੀ ਪਾਈ ਸੀ।
ਅਸੀਂ ਕਲੀ ਵੀ ਪਾਈ ਸੀ ਇਹਦੇ ਤੇ, ਕੀਤੀ ਸੀ ਪੇਂਟ ਜਿਹਾ, ਪਰ ਫਿਰ ਵੀ ਕੋਈ ਫਰਕ ਜਿਹਾ ਨਹੀਂ ਖਾਸ ਪਿਆ। ਪਰ ਅੰਬ ਇਹਦੇ ਵਧੀਆ ਲੱਗਦੇ ਨੇ।
ਪਰ ਅੰਬ ਸੋਹਣੇ ਲੱਗਦੇ ਨੇ।
ਹਾਂ ਦੇਖੋ, ਇੰਨੇ ਸੋਹਣੇ ਅੰਬ ਨੇ, ਦੇਖਣ ਨੂੰ ਹਰੇ ਲੱਗਦੇ ਨੇ, ਪਰ ਇਹ ਜਦੋਂ ਖੜੇ ਰਹਿਣਗੇ ਨਾ ਪੰਜ ਸੱਤ ਦਿਨ, ਫਿਰ ਇਹਨਾਂ ਨੇ ਪੱਕ ਜਾਣਾ, ਬਹੁਤ ਸੋਹਣੇ ਹੋ ਜਾਣਗੇ।
ਅਨਾਰ ਦੇਖੀ ਜੇ ਇਹ ਮਤਲਬ ਕਿ ਬਾਰਾਂ ਮਾਸੀ ਰਹਿਣਗੇ ਜਿਹੜਾ ਉਹ ਹੋਊਗਾ। ਪਹਿਲਾਂ ਵੀ ਲੱਗੇ ਵੀ ਹੋਏ ਨੇ ਤੇ ਹੁਣ ਆਹ ਨਵਾਂ ਵੀਰ ਆ ਗਿਆ, ਇਹਨਾਂ ਵੀ ਅਨਾਰ ਬਣ ਗਏ।
ਇੱਧਰ ਆਪਣੇ ਅਨਾਰ ਨੇ ਜੀ, ਇਹਨਾਂ ਨੂੰ ਵੀ ਬਹੁਤ ਜ਼ਿਆਦਾ ਬੂਰ ਆਇਆ ਪਿਆ, ਇੰਨੇ ਸੋਹਣੇ ਲੱਗੇ ਪਏ ਨੇ। ਪਹਿਲਾਂ ਵੱਡੇ ਸੀਗੇ ਤੇ ਹੁਣ ਨਵਾਂ ਬੂਰ ਆ ਗਿਆ, ਉਹ ਹਜੇ ਬਿਲਕੁਲ ਛੋਟੇ ਛੋਟੇ ਨੇ।
ਅੰਮਾ, ਆਹ ਵੇਖੋ, ਆਹ ਇੱਕ ਵੱਡਾ ਹੋਇਆ ਪਿਆ ਸਾਰਿਆਂ ਨਾਲੋਂ।
ਚਲੋ ਦੇਖਦੇ ਹਾਂ ਇਸ ਵਾਰ ਖਬਰ ਹੈ, ਹੋ ਸਕਦਾ ਅਨਾਰ ਵੀ ਮਿਲਣ ਬੱਚਿਆਂ ਨੂੰ ਖਾਣ ਲਈ। ਐਸ਼ਵੀਰ ਹੱਸਦਾ ਹੁੰਦਾ, ਕਹਿੰਦਾ ਮੇਰੇ ਮੈਡਮ ਹੱਸਦੇ ਨੇ ਵੀ ਤੁਹਾਡੇ ਕਿੰਨੇ ਕੁ ਫਲਾਂ ਵਾਲੇ ਦਰਖਤ ਲਾਏ ਹੋਏ ਨੇ ਘਰ 'ਚ, ਵੀ ਤੂੰ ਕਦੇ ਕੁਛ ਲੈ ਕੇ ਆਉਂਦਾ, ਕਦੇ ਕੁਛ।
ਹਾਂਜੀ।
ਮੈਂ ਕਿਹਾ ਵੀ ਕਹਿ ਦੀ ਮੈਡਮ ਮੈਡਮ ਸਾਰੇ ਲਾਏ ਹੋਏ ਨੇ ਸਾਡੇ ਤਾਂ।
ਆਹੋ।
ਚਲੋ ਵਧੀਆ ਜੀ, ਬੱਚਿਆਂ ਨੂੰ ਆਪਾਂ ਘਰ ਦੀਆਂ ਚੀਜ਼ਾਂ ਦਿੰਦੇ ਹਾਂ, ਮੁੱਲ ਦੀਆਂ ਤਾਂ ਖਰਾਬ ਹੀ ਕਰਦੀਆਂ ਨੇ।
ਰੱਟਾਂ ਤੋਂ ਟਾਇਰ ਨਹੀਂ ਧਾਰਾਂ ਤੇ ਕਿੰਨਾ ਸੋਹਣਾ ਹੁਣ ਪੁਦੀਨਾ ਦੇਖੀ ਪਾਣੀ ਨਾ ਆਪਾਂ ਮੱਝਾਂ ਨਵਾਉਣ ਤੇ ਗਰਮੀ ਬਹੁਤ ਜ਼ਿਆਦਾ ਤਾਂ ਚਲੋ ਠੀਕ ਹੈ ਜੀ, ਅੱਜ ਆਪਾਂ ਕੱਲ੍ਹ ਨੂੰ ਤੜਕੇ ਭਾਈ ਜਿਹੜਾ ਠੀਕ ਹੈ ਜੀ, ਕੱਲ੍ਹ ਨੂੰ ਨਵੇਂ blog ਨਾਲ ਮਿਲਾਂਗੇ।
ਤੇ ਇੱਧਰ ਆਪਣਾ ਪੁਦੀਨਾ ਜਿਹੜਾ ਬਹੁਤ ਸੋਹਣਾ ਹੋ ਗਿਆ ਇਹ ਵੀ। ਇੱਥੇ ਬਹੁਤ ਜ਼ਿਆਦਾ ਸੀਗਾ ਪਹਿਲਾਂ, ਇਹਦੇ ਪਾਪਾ ਨੇ ਕੁੱਟਤਾ, ਹੁਣ ਇਹ ਬਿਲਕੁਲ ਥੋੜ੍ਹਾ ਰਹਿ ਗਿਆ। ਚਲੋ ਠੀਕ ਹੈ ਜੀ, ਆਪਾਂ ਅੱਜ ਵਾਲੇ ਬਲੌਗ the and ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ ਮਿਲਾਂਗੇ, ਤਦ ਤੱਕ ਲਈ ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, bye.
ਓਕੇ, ਬਾਏ ਗਾਇਸ, ਫੇਰ ਮਿਲਾਂਗੇ ਆਪਣੇ ਨਿਊ ਬਲੌਗ ਵਿੱਚ। Bye. Okay, bye guys, ਫੇਰ ਮਿਲਾਂਗੇ ਆਪਣੇ ਨਿਊ ਬਲੌਗ ਵਿੱਚ।